ਜਿਹੜਾ ਗੱਦਾਰਾਂ ਦੇ ਜਾਣ ਦਾ ਸੋਗ ਨਹੀਂ ਮਨਾਇਆ ਜਾਂਦਾ, ਸ਼ੁਕਰ ਮਨਾਇਆ ਜਾਂਦਾ।
ਦੋਸਤੋ, ਸੱਚਮੁੱਚ ਜ਼ੁਲਮ ਦਾ ਜਵਾਬ ਵੋਟ ਦੇ ਨਾਲ। ਆਓ ਖਾਸ ਤਸਵੀਰਾਂ ਤੇ ਕੁਝ ਵੀਡੀਓ ਦੇ ਨਾਲ ਤੇ ਕੁਝ ਇੰਟਰਵਿਊ ਤੇ ਕੁਝ ਜਾਣਕਾਰੀ ਦੇ ਨਾਲ ਆਮਨੇ ਸਾਹਮਣੇ ਹੋਈ ਹੈ ਕੁਝ Aam Admi Party ਦੇ ਵਲੰਟੀਅਰ ਦੇ ਨਾਲ, MLA ਨਾਲ ਤੇ ਕੁਝ ਮੰਤਰੀਆਂ ਦੇ ਨਾਲ। ਜ਼ੁਲਮ ਦਾ ਜਵਾਬ ਵੋਟ ਦੇ ਨਾਲ। तो ਖਾਸ ਗੱਲ ਕਰ ਰਹੇ ਹਾਂ, जहां जहां होगा नाम ਮੈਡਮ ਇੰਦਰਜੀਤ का होगा ਸਨਮਾਨ। ਦੋਸਤੋ, ਅਸੀਂ ਗੱਲ ਕਰੀਏ ਇੱਕ ਮਾਨ ਸਨਮਾਨ ਦੀ ਗੱਲ ਕਰੀਏ, ਪੰਜਾਬ ਦੀ ਉਹ ਸ਼ਖਸੀਅਤ, ਉਹ ਬੁਲੰਦ ਆਵਾਜ਼ ਮੈਡਮ ਇੰਦਰਜੀਤ ਕੌਰ ਮਾਨ। ਮੈਡਮ ਜੀ, ਤੁਹਾਡਾ ਪਹਿਲਾਂ ਤੇ ਚੈਨਲ Aaj Tak Aamne Saamne 'ਚ ਬਹੁਤ ਸਵਾਗਤ ਹੈ ਤੇ ਅੱਜ ਦੀ ਵਲੰਟੀਅਰ ਮਿਲਣੀ 'ਚ ਖਾਸ ਕੀ ਤੁਹਾਨੂੰ ਵੇਖਣ ਨੂੰ ਮਿਲਿਆ ਮੈਡਮ?
ਸਭ ਤੋਂ ਖਾਸ ਜਿਹੜਾ ਸੀ ਨਾ, ਉਹ ਵਲੰਟੀਅਰ ਦਾ ਉਤਸ਼ਾਹ ਸੀ। ਮਤਲਬ 2022 ਦੀ ਸਰਕਾਰ ਬਣਾਉਣ ਤੋਂ ਬਾਅਦ ਵਰਕਰਸ ਦਾ, ਵਲੰਟੀਅਰ ਦਾ ਉਤਸ਼ਾਹ ਜਿਹੜਾ ਨਾ ਵੱਧ ਕੇ ਅਸਮਾਨ ਨੂੰ ਲੱਗਿਆ। ਨਹੀਂ ਤਾਂ ਕਈ ਵਾਰ ਇਹ ਹੁੰਦਾ, ਜਦੋਂ ਰਾਜ ਦੇ ਵਿੱਚ ਆ ਜਾਈਏ, ਵਲੰਟੀਅਰ ਸ਼ਾਂਤ ਹੋ ਜਾਂਦੇ, ਵਲੰਟੀਅਰ ਨੂੰ ਲੱਗਦਾ ਕਿ ਜੋ ਅਚੀਵ ਕਰਨਾ ਸੀ ਉਹ ਕਰ ਲਿਆ। ਪਰ ਉਹ ਤੁਸੀਂ ਅੱਜ ਉਤਸ਼ਾਹ ਦੇਖਿਆ ਜਿਹੜਾ ਦੁਬਾਰਾ ਤੋਂ ਉਹ ਪੀਕ ਤੇ ਗਿਆ ਹੋਇਆ ਉਤਸ਼ਾਹ ਆ, ਜਿਹੜਾ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ Arvind Kejriwal ਜੀ ਦਾ ਸੁਪਨਾ ਪੂਰਾ ਕਰਨਗੇ। ਇਸ ਵਾਰ ਹੀ ਪੰਜਾਬ ਹੀਰੋ ਤੇ ਸੀਟਾਂ ਜਿਹੜੀਆਂ ਉਹ 13-0 ਉਹ ਸਾਨੂੰ ਡੈਫੀਨੇਟਲੀ ਦਿਖਾਈ ਦਿੰਦੀਆਂ ਜੀ।
ਮੈਡਮ, ਇੱਕ ਚੀਜ਼ ਅਸੀਂ ਬੜੀ ਖਾਸ ਦੇਖੀ Aam Admi Party 'ਚ, ਬੇਸ਼ੱਕ ਤੁਹਾਡੇ ਕੁਝ ਖਾਸ ਚਿਹਰੇ ਪਾਰਟੀ ਬੇਸ਼ੱਕ ਬਦਲ ਕੇ ਚੱਲ ਗਿਆ, ਮਗਰ Aam Admi Party ਦੇ ਚਿਹਰੇ ਤੇ ਇੱਕ ਵੀ ਤਰ੍ਹਾਂ ਦੀ ਕੋਈ ਮੁਰਝਾਨ ਨਹੀਂ ਵੇਖੀ, ਸਾਰਿਆਂ ਤੇ ਖੁਸ਼ੀ ਹੀ ਵੇਖੀ, ਲਾਲੀ ਹੀ ਵੇਖੀ ਹੈ। ਵਾਕਈ ਇਸ ਤਰ੍ਹਾਂ?
ਬਿਲਕੁਲ, ਜਿਹੜਾ ਗੱਦਾਰਾਂ ਦੇ ਜਾਣ ਦਾ ਸੋਗ ਨਹੀਂ ਮਨਾਇਆ ਜਾਂਦਾ, ਸ਼ੁਕਰ ਮਨਾਇਆ ਜਾਂਦਾ ਕਿ ਜੇ ਅੱਜ ਨਹੀਂ ਸੀ ਜਾਂਦੇ, ਉਹ ਕੱਲ੍ਹ ਚਲੇ ਜਾਂਦੇ। ਅਸੀਂ ਸ਼ੁਕਰ ਮਨਾਇਆ ਕਿ ਜਿਨ੍ਹਾਂ ਦੇ ਮਨ ਦੇ ਵਿੱਚ Aam Admi Party ਲਈ ਸਤਿਕਾਰ ਨਹੀਂ ਸੀ, ਜਿਹਨਾਂ ਦੇ ਵਿੱਚ ਲਾਇਲਟੀ ਨਹੀਂ ਸੀ, ਜਿਨ੍ਹਾਂ ਦੇ ਸ਼੍ਰੀ Arvind Kejriwal ਦੀ ਸੋਚ ਦੇ ਵਾਸਤੇ ਲਾਇਲਟੀ ਨਹੀਂ ਸੀ, ਉਹ ਨਿਕਲ ਗਏ, ਬਹੁਤ ਅੱਛਾ ਹੋ ਗਿਆ। ਔਰ ਅਸੀਂ ਉਸ ਤੋਂ ਵੀ ਵੱਧ ਉਤਸ਼ਾਹ ਦੇ ਨਾਲ, ਖਾਸ ਕਰਕੇ ਵਰਕਰ ਸਾਡੇ, ਤੁਸੀਂ ਅੱਜ ਦੇਖਿਆ ਹੋਣਾ ਕਿ ਵੀ ਦਿਨ ਦੁੱਗਣੀ ਅਸੀਂ ਮਿਹਨਤ ਕਰਾਂਗੇ, ਪਹਿਲਾਂ ਨਾਲੋਂ ਵੀ ਵੱਧ ਮਿਹਨਤ ਕਰਾਂਗੇ। ਇਨਫੈਕਟ ਸਾਡੇ ਕੋਲ ਜਿਹੜਾ ਸਾਡਾ ਵੋਟ ਸ਼ੇਅਰ ਆ ਉਹ ਸੇਫ ਹੀ ਨਹੀਂ, ਅਸੀਂ ਉਸ ਤੋਂ ਵੀ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਹੋਰ ਜੋੜੀਆਂ ਹੋਈਆਂ। ਅਸੀਂ ਬਹੁਤ ਕੁਝ ਅਚੀਵ ਕੀਤਾ ਕਿਉਂਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਲੈ ਕੇ ਜਾਣ ਵਾਸਤੇ ਔਰ ਤਰੱਕੀ ਵਾਸਤੇ।
ਬਿਲਕੁਲ ਮੈਡਮ, ਇਹ ਤਾਂ ਮੰਨਣ 'ਚ ਵੀ ਹੈ ਵਾਕਈ। ਅੱਛਾ, ਤੁਸੀਂ ਦੱਸੋ ਕਿ ਜਿਵੇਂ ਕਿ ਬਾਕੀ ਪਾਰਟੀਆਂ ਦੇਖਿਆ, बाप बड़ा ना भैया, सबसे बड़ा रुपया, इस मतलब कि पैसे के पीछे अपना तन मन, जो अपना असूल, अपना ईमान जो बेच डालते हैं, उनके लिए क्या कहना चाहते हैं?
ਇਸ ਵਕਤ ਜਿਹੜਾ ਬੀਜੇਪੀ ਦਾ ਜਿਹੜਾ ਉਹਨਾਂ ਨੇ ਕ੍ਰਾਈਟੇਰੀਆ ਅਪਣਾ ਕੇ ਰੱਖਿਆ ਹੋਇਆ, ਜਾਂ ਤੇ ਜਿਹਦੇ ਕੋਲ ਬਹੁਤ ਸਾਰੇ ਪੈਸੇ ਆ, ਈਡੀ ਮਗਰ ਪੈਂਦੀ ਉਹ ਜਾਂਦਾ, ਜਾਂ ਜਿਹਨੂੰ ਪੈਸਿਆਂ ਦੀ ਭੁੱਖ ਆ ਉਹ ਜਾਂਦਾ। ਇਹ ਬਾਪ ਬੜਾ ਨਾ ਭਈਆ ਸਬਸੇ ਬੜਾ ਰੁਪਈਆ ਉਹ ਆ ਜਿਹੜੇ ਬੀਜੇਪੀ ਦੀ ਚਾਹ ਰੱਖਦੇ ਆ, ਜਿਹੜੇ ਬੀਜੇਪੀ ਦੇ ਵਿੱਚ ਜਾਂਦੇ ਆ, ਉਹਨਾਂ ਦਾ ਬਾਪ ਰੁਪਈਆ। ਸਾਡਾ ਬਾਪ ਰੁਪਈਆ ਨਹੀਂ ਹੈ, ਸਾਡਾ ਤਾਂ ਬਾਪ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਜਿਹਨੇ ਇਹ ਨਿਆਮਤ ਦਿੱਤੀ ਆ ਔਰ ਅਸੀਂ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਔਰ ਇਸੇ ਤਰ੍ਹਾਂ ਸੇਵਾ ਜਿਹੜੀ ਉਹ ਕਰਦੇ ਰਹਾਂਗੇ।
ਮੈਡਮ, ਹਿੰਦੁਸਤਾਨ ਦੇ ਜਾਨ ਜਿਹਨੂੰ ਪਾਰਟੀ ਦੀ ਕਿਹਾ ਜਾਂਦਾ, ਸਾਰੇ ਕਰਤਾ ਧਰਤਾ ਜਿਹਨੂੰ ਕਿਹਾ ਜਾਂਦਾ ਹੈ, ਕੁਝ ਕਮੀ ਮਹਿਸੂਸ ਹੁੰਦੀ ਕਦੇ ਕਦੇ ਉਹਨਾਂ ਦੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਮੀ ਮਹਿਸੂਸ ਹੁੰਦੀ ਹੈ, ਪਰ ਜਿਹੜਾ ਉਹਨਾਂ ਦਾ ਜੋਸ਼ ਹੈ ਨਾ, ਜਿਹੜਾ ਉਹਨਾਂ ਦਾ ਸਾਨੂੰ ਜੇਲ੍ਹ ਦੇ ਅੰਦਰੋਂ ਵੀ ਜਿਹੜੇ ਸੁਨੇਹੇ ਆਉਂਦੇ, ਉਹ ਸਾਡੇ ਵਿੱਚ ਜੋਸ਼ ਭਰਦਾ। ਅਸੀਂ ਇਹ ਜਿਹੜਾ ਗੁੱਸਾ ਆ, ਇਹ ਹੁਣ ਜਿਹੜੇ ਸਾਡੇ ਅੰਦਰ ਜਿਹੜੀ ਅੱਗ ਬਲਦੀ ਆ, ਉਹਨੂੰ ਅਸੀਂ ਵੋਟਾਂ ਰਾਹੀਂ ਜਿਹੜਾ ਬੀਜੇਪੀ ਦੇ ਮੂੰਹ ਦੇ ਉੱਤੇ ਜਿਹੜਾ ਉਹ ਮਾਰਾਂਗੇ ਕਿ ਪੰਜਾਬ ਦੀਆਂ 13 ਸੀਟਾਂ ਜਿੱਤ ਕੇ ਦੇਵਾਂਗੇ ਔਰ ਜਿੱਥੇ ਵੀ ਦੇਸ਼ ਦੇ ਵਿੱਚ ਸਾਡੇ ਕੋਲ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਖੜੇ ਆ, ਅਸੀਂ ਉੱਥੇ ਪੂਰਾ ਜ਼ੋਰ ਲਾ ਕੇ ਇਹਦਾ ਜਵਾਬ ਜਿਹੜਾ ਨਾ ਉਹ ਵੋਟਾਂ ਦੇ ਨਾਲ ਦੇਵਾਂਗੇ। ਔਰ ਇਹੀ Aam Admi Party ਦਾ ਨਾਅਰਾ ਆ ਕਿ ਜ਼ੁਲਮ ਦਾ ਜਵਾਬ ਜਿਹੜਾ ਉਹ ਵੋਟ ਨਾਲ ਦਿੱਤਾ ਜਾਊ।
ਦੋਸਤੋ, ਇੰਦਰਜੀਤ ਮਾਨ ਕੌਰ ਨੇ ਆਖਿਰਕਾਰ ਜਵਾਬ ਦਿੱਤੇ, ਦੱਸ ਦਿੱਤਾ ਹਿੰਦੁਸਤਾਨ ਦੇ ਵਲੰਟੀਅਰ ਨੂੰ, Aam Admi Party ਸਾਰੇ ਵਰਕਰ ਨੂੰ, ਪੂਰੇ ਹਿੰਦੁਸਤਾਨ ਦੇ ਵਿੱਚ ਆਖਿਰਕਾਰ ਇਮਾਨਦਾਰੀ ਬਹੁਤ ਵੱਡੀ ਚੀਜ਼ ਹੈ। ਫਿਰ ਤੋਂ ਮਿਲਾਂਗੇ, ਮੈਂ ਤੁਹਾਡਾ ਆਪਣਾ ਐਸਕੇ ਸਖਾਨਾ, Aaj Tak Aamne Saamne, ਜਲੰਧਰ ਤੋਂ।